ਖਰਬੂਜਾ ਖੰਡ, ਖਰਬੂਜਾ ਖੰਡ, ਆ ਜਾਓ, ਮਿੱਠਾ ਖਰਬੂਜਾ, ਖਰਬੂਜਾ ਖੰਡ।
ਤੂੰ ਭਾ ਕਹੀ ਜਾਨਾ ਖੰਡ ਖਰਬੂਜੇ, ਖੰਡ ਖਰਬੂਜੇ। ਮੈਂ ਕੱਲ੍ਹ ਕਿਲੋ ਲੈ ਕੇ ਗਈ, ਉਹ ਤਾਂ ਫਿੱਕੇ ਨਿਕਲੇ।
ਜੇ ਮੇਰਾ ਖਰਬੂਜਾ ਫਿੱਕਾ ਨਿਕਲੇ, ਮੈਂ ਤੁਹਾਨੂੰ 1000 ਰੁਪਈਆ ਇਨਾਮ ਦੇਵਾਂਗਾ। ਆ ਲਓ, ਖਾ ਕੇ ਦੇਖੋ।
ਹਾਂ ਭਾਜੀ, ਅੱਜ ਮਿੱਠਾ ਆ, 2 ਕਿਲੋ ਤੋਲ ਦੇ।
ਆ ਲਓ।
ਆ ਲਓ।
ਭਾਜੀ, ਕੀ ਰੇਟ ਲਾਏ ਆ?
50 ਰੁਪਈਏ।
ਕੱਲ੍ਹ ਵੀ 50 ਲੈ ਗਿਆ ਸੀ ਮੈਂ। ਭਾਜੀ, ਕੱਲ੍ਹ ਖਰਬੂਜੇ ਤੁਹਾਡੇ ਫਿੱਕੇ ਸੀ।
ਤੇ ਅੱਜ ਖਾ ਕੇ ਦੇਖੋ, ਮਿੱਠੇ ਖਰਬੂਜੇ ਆ। ਆ ਫੜੋ ਭਾਜੀ, ਆ ਭਾਜੀ ਖਾ ਕੇ ਦੇਖੋ।
ਭਾਜੀ, ਅੱਜ ਮਿੱਠੇ ਆ, 2 ਕਿਲੋ ਪਾ ਦਿਓ।
ਹੋਰ ਕੀ ਹਾਲ ਹੈ ਜੀ? ਭਾਜੀ, ਖਰਬੂਜਾ ਖਵਾਈਏ?
ਕੱਲ੍ਹ ਬੱਚਿਆਂ ਲਈ 2 ਕਿਲੋ ਖਰਬੂਜੇ ਲੈ ਕੇ ਆਇਆ, ਬਿਲਕੁਲ ਫਿੱਕੇ ਨਿਕਲੇ ਜੀ।
ਭਾਜੀ, ਅੱਜ ਖਾ ਕੇ ਦੇਖੋ। ਆਹ ਦੇਖੋ ਭਾਜੀ, ਮਿੱਠੇ ਖਰਬੂਜੇ ਆ।
ਜਿਹੜਾ ਤੂੰ ਭਗਤਿਆ ਕੱਟ ਕੇ ਦੇਣਾ, ਉਹ ਬੜਾ ਮਿੱਠਾ ਨਿਕਲਦਾ, ਜਿਹੜੇ ਘਰ ਲਿਜਾਈ ਦੇ ਉਹ ਫਿੱਕੇ ਨਿਕਲਦੇ ਆ। ਇਹ ਕੀ ਰਾਜ਼ ਆ ਯਾਰ?
ਹੁਣ ਆਹ ਜਿਹੜੀ ਮੈਂ ਕਰ ਦੇਣਾ ਖਰਬੂਜਾ ਚੀਰਦਾ ਨਾ, ਆਹ ਖੰਡ ਦੀ ਚਾਹਣੀ ਆ। ਅੱਛਾ ਜੀ। ਇਹਦੇ ਨਾਲ ਵਿੱਚ ਇਦਾਂ ਧੋ ਲੈਣਾ ਤੇ ਜਦੋਂ ਖਰਬੂਜਾ ਚੀਰਦਾ ਤੇ ਖਰਬੂਜਾ ਮਿੱਠਾ ਨਿਕਲਦਾ।